ਚੱਲਦੇ ਵਿਆਹ ਦੇ ਵਿੱਚ ਦਿਓਰ ਭਰਜਾਈ ਨੇ ਕੱਢੀਆਂ ਰੜਕਾਂ ਤੇ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ। ਜਿੱਥੇ ਕਿ ਦੋਸਤੋ, ਇਹੋ ਜਿਹੀਆਂ ਵੀਡੀਓ ਹਰ ਇੱਕ ਬੰਦੇ ਦਾ ਦਿਲ ਖੁਸ਼ ਕਰਕੇ ਰੱਖ ਦਿੰਦੇ ਹਨ ਤੇ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਬੇਹੱਦ ਖੁਸ਼ ਹੋ ਜਾਓਗੇ। ਜਿੱਥੇ ਕਿ ਦੋਸਤੋ, ਕੁੜੀਆਂ ਨੂੰ ਆਪਣੇ ਵਿਆਹ ਦਾ ਬੇਹੱਦ ਚਾਅ ਹੁੰਦਾ ਹੈ ਤੇ ਉੱਥੇ ਦੋਸਤੋ, ਲਾੜੇ ਦੇ ਛੋਟੇ ਭਰਾ ਨੂੰ ਵੀ ਆਪਣੇ ਭਰਾ ਦੇ ਵਿਆਹ ਦਾ ਬੇਹੱਦ ਚਾਅ ਹੁੰਦਾ ਹੈ। ਜਿੱਥੇ ਕਿ ਦੋਸਤੋ, ਲਾੜੇ ਨੂੰ ਲੈ ਕੇ ਤੇ ਸੱਜ ਵਿਆਹੀ ਕੁੜੀ ਨੂੰ ਜੋ ਕਿ ਵਿਆਹ ਦੇ ਵਿੱਚ ਨੱਚਣ ਦਾ ਇੰਨਾ ਕੁ ਜਨੂੰਨ ਹੁੰਦਾ ਹੈ ਕਿ ਉਸ ਨੂੰ ਆਪਣੇ ਵਿਆਹ ਤੋਂ ਵੀ ਬੇਹੱਦ ਵੱਧ ਕੇ ਕਿ ਉਸ ਨੂੰ ਆਪਣੇ ਵਿਆਹ ਦੇ ਵਿੱਚ ਨੱਚਣ ਦਾ ਮੌਕਾ ਮਿਲੇ। ਤੇ ਜਦੋਂ ਦਿਓਰ ਨੇ ਆਪਣੀ ਮਨਪਸੰਦੀ ਦਾ ਗੀਤ ਲਵਾ ਕੇ ਸਟੇਜ ਉੱਪਰ ਆਇਆ ਤਾਂ ਫਿਰ ਭਾਬੀ ਨੇ ਵੀ ਕੀਤੇ ਦੋ ਹੱਥ। ਜਿੱਥੇ ਕਿ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਵਾਕਿਆ ਦੇਖ ਸਕਦੇ ਹੋ, ਇਹ ਦੋਵੇਂ ਜਾਣੇ ਨੱਚਦੇ ਤੇ ਦਿਓਰ ਵੱਲੋਂ ਵੀ ਲੱਕ ਦੇ ਹੁਲਾਰੇ ਮਾਰੇ ਗਏ ਤੇ ਜਿੱਥੇ ਕਿ ਲਾੜਾ ਦੇਖਦਾ ਰਹਿ ਗਿਆ ਤੇ ਕੁੜੀ ਵੱਲੋਂ ਬੇਹੱਦ ਸੋਹਣਾ ਭੰਗੜਾ ਪਾਇਆ ਗਿਆ ਤੇ ਰਿਸ਼ਤੇਦਾਰਾਂ ਦੇ ਵਿੱਚ ਲਾੜੇ ਦੇ ਛੋਟੇ ਭਰਾ ਦੀ ਵੀ ਬਣਾਈ ਗਈ ਥੁੱਕ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ। ਕਿ ਦੋਸਤੋ, ਤੁਸੀਂ ਵੀ ਵਿਆਹਾਂ ਦੇ ਵਿੱਚ ਨੱਚਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।